ਕੰਡਕਟਰ ਨੇ, ਉਹਨਾਂ ਨਾਲ ਵੀ ਗੱਲ ਕਰਾਉਂਦੇ ਆ, ਦੇਖਦੇ ਹਾਂ ਕਿ ਬੱਸ ਅੱਡੇ ਦੇ ਅੰਦਰ ਜਿਹੜੀ ਬੱਸ ਕਿਉਂ ਨਹੀਂ ਐਂਟਰ ਕਰਦੇ।
ਸਰ, ਇੱਕ ਮਿੰਟ ਹੋਲਡ ਰੱਖੀ, ਹੋਲਡ, ਪੱਤਰਕਾਰ ਹੈ। ਸਰ, ਮੈਨੂੰ ਆਪ ਨਹੀਂ ਪਤਾ ਹੈਗਾ ਵੀ ਕਿਉਂ ਨਹੀਂ ਲੈ ਕੇ ਜਾਂਦੇ।
ਬੱਸ ਅੱਡਾ ਬਣਿਆ ਹੈ, ਪਰ ਸਵਾਰੀਆਂ ਤੁਸੀਂ ਬੱਸ
ਮੈਂ ਇੱਕ ਇੱਕ ਮਿੰਟ, ਇੱਕ ਮਿੰਟ ਮੈਡਮ, ਇਹਦਾ ਇਹਨਾਂ ਨੂੰ ਪਤਾ ਜਿਨ੍ਹਾਂ ਨੂੰ ਕੀ ਪਤਾ ਕਾਹਤੋਂ ਨਹੀਂ ਜਾਂਦੇ। ਬੱਸ ਅੱਡਾ ਮੈਡਮ ਜੀ, ਸਾਨੂੰ ਤਾਂ ਬੱਸ ਅੱਡੇ ਦਾ ਨਹੀਂ ਪਤਾ ਹੈ ਕਿਹੜੇ ਬੱਸ ਲੈ, ਮੈਂ ਤਾਂ ਇੱਥੋਂ ਆਈ ਵੀ ਸਵਾਰੀਆਂ ਲਾ ਕੇ ਚੜਾਉ ਕੇ ਲੈ ਜਾਂਦੇ ਆ।
punjab ਸਰਕਾਰ ਦੇ ਵੱਲੋਂ ਜਿਹੜੇ ਲੱਖਾਂ ਕਰੋੜਾਂ ਰੁਪਏ ਇਸ ਬੱਸ ਅੱਡੇ ਨੂੰ, ਅ, ਬੱਸ ਸਟੈਂਡ ਦੀ ਬਿਲਡਿੰਗ ਵਾਸਤੇ ਜਿਹੜੇ ਦਿੱਤੇ ਗਏ ਸੀ, ਲੇਕਿਨ ਅੱਜ ਦੇ ਹਾਲਾਤ ਦੇਖ ਕੇ ਲੱਗਦਾ ਨਹੀਂ ਹੈ ਕਿ ਇੱਥੇ ਲੱਖਾਂ ਕਰੋੜਾਂ ਰੁਪਏ ਜਿਹੜੇ punjab ਸਰਕਾਰ ਦੇ ਵੱਲੋਂ ਇਸ ਬਿਲਡਿੰਗ ਤੇ, ਇਸ ਬੱਸ ਅੱਡੇ ਤੇ ਲਗਾਏ ਗਏ ਨੇ।
ਜਦੋਂ ਅੱਡੇ ਜਾ ਕੇ ਦੇਖਦੇ ਹਾਂ ਅਸੀਂ, ਕੋਈ ਸਾਡੀ ਲੇਡੀਜ਼ ਆ ਰਹੀ ਆ, ਕੋਈ ਬੱਚਾ ਪੜ੍ਹਨ ਆ ਰਿਹਾ, ਉਹਦੀ ਕੋਈ ਸੇਫਟੀ ਹੈ ਨਹੀਂ ਇੱਥੇ। ਨਸ਼ੇੜੀ ਇੱਥੇ ਇੰਨੇ ਕਿਆ ਪੰਦਰਾਂ ਤੋਂ ਵੀਹ ਤੋਂ ਪੰਜਾਹ ਹੋ ਜਾਣ, ਉਹਨਾਂ ਨੂੰ ਜੇ ਅਸੀਂ ਕੋਈ ਕੁਛ ਕਹਿੰਦੇ, ਕਾਕਾ ਜਾਓ ਸਾਈਡ ਤੇ ਹੋ ਜਾਓ, ਬੱਚੇ ਖੜੇ ਆ, ਜਾਂ ਉਹਨੂੰ ਬੈਠਣਾ ਜਾਂ ਕੀ ਗੱਲ, ਉਹ ਉਲਟਾ ਅਸੀਂ ਤਾਂ ਇੱਥੇ ਰਹਿਣਾ, ਉਹ ਤਾਂ ਅਗਲੇ ਮੂੰਹ ਚਾਕੂ ਮਾਰਨੇ ਨੂੰ ਕਰਦੇ ਆ।
ਉਹ ਤਾਂ ਅਗਲੇ ਮੂੰਹ ਚਾਕੂ ਮਾਰਨੇ ਨੂੰ ਕਰਦੇ ਆ।
ਮਤਲਬ ਆਮ ਪਬਲਿਕ ਜਿਹੜੀ ਆ, ਉਹਨਾਂ ਨੂੰ ਕਿੰਨੀਆਂ ਪਰੇਸ਼ਾਨੀਆਂ, ਦਿੱਕਤਾਂ ਆ ਰਹੀਆਂ ਨੇ ਗਰਮੀ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਬਹੁਤ ਜ਼ਿਆਦਾ ਮੈਡਮ। ਪਾਣੀ ਵੀ ਨਹੀਂ ਹੈਗੀ ਅੱਡੇ 'ਚ ਨਾ ਤੇ ਆਪੇ ਦੇਖ ਲਓ ਤੁਸੀਂ ਇੱਧਰ।
ਪਾਣੀ ਆ, ਨਾ ਬੈਠਣ ਨੂੰ ਜਗ੍ਹਾ
ਬੰਗਾ ਸ਼ਹਿਰ ਨਗੀਨਾ, ਆਵੇ ਇੱਕ ਦਿਨ ਰਹੇ ਮਹੀਨਾ। ਇਹ ਕਹਾਵਤ ਜਿਹੜੀ ਆ ਬੰਗਾ ਸ਼ਹਿਰ ਦੇ ਲਈ ਬਹੁਤ ਹੀ ਪੁਰਾਣੀ ਜਿਹੜੀ ਬੰਗਾ ਸ਼ਹਿਰ ਲਈ ਸੀ, ਲੇਕਿਨ ਅੱਜ ਅਸੀਂ ਆ ਕੁਝ ਖਾਸ ਜਿਹੜਾ ਮੁੱਦਾ ਬੱਸ ਅੱਡੇ ਦਾ ਜਿਹੜਾ ਸ- ਅ, ਮੁੱਦਾ ਆ, ਉਹ ਤੁਹਾਡੇ ਜਿਹੜੇ ਆ ਜਾਂ ਆਮ ਜਨਤਾ ਤੱਕ ਲੈ ਕੇ ਅ, ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਏ ਆ, ਕਿਉਂਕਿ ਤੁਸੀਂ ਬੱਸ ਅੱਡੇ ਦਾ ਹਾਲ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਆ ਕੀ ਅ, ਹਾਲਾਤ ਨੇ ਬੱਸ ਅੱਡੇ ਦੇ ਅੰਦਰ। ਅ, ਤੁਹਾਡੇ ਤੱਕ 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 ਜਿਹੜੀਆਂ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਕਿ ਬੱਸ ਅੱਡੇ ਦੀ ਜਿਹੜੀ ਬਿਲਡਿੰਗ ਆ, ਉਹ ਕੀ ਜਿਹੜੀ ਹਾਲਾਤ ਹੈ, ਸ- ਅ, ਸਿਰਫ ਢਹਿਣ ਦੇ ਜਿਹੜੀ ਤਦਾਰ ਤੇ ਜਿਹੜੀ ਨਜ਼ਰ ਆ ਰਹੀ ਹੈ। ਅ, ਇਸ ਬਿਲਡਿੰਗ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਦਰਖਤ ਜਿਹੜੇ ਨੇ ਐਨੇ ਉੱਗੇ ਹੋਏ ਨੇ, ਬਿਲਡਿੰਗ ਜਿਹੜੀ ਆ ਪੂਰੀ ਤਰ੍ਹਾਂ ਢਹਿ ਢੇਰੀ ਜਿਹੜੀ ਹੋਣ ਤੱਕ ਆਈ ਹੋਈ ਹੈ, ਲੇਕਿਨ ਇਸ ਦੀ ਕੋਈ ਸਾਂਭ ਸੰਭਾਲ ਜਿਹੜੀ ਆ, ਕੋਈ ਕੇਅਰ ਨਹੀਂ ਕੀਤੀ ਜਾ ਰਹੀ ਕਿ ਕੋਈ ਵੀ ਇੱਥੇ ਜਿਹੜੀ ਆ ਸਾਫ਼ ਸਫਾਈ ਤੁਹਾਨੂੰ ਨਜ਼ਰ ਨਹੀਂ ਆ ਰਹੀ। ਐਦਾਂ ਦੇ ਤਰਸਯੋਗ ਜਿਹੜੇ ਆ ਹਾਲਾਤ ਜਿਹੜੇ ਨੇ ਬ- ਬੰਗਾ ਬੱਸ ਅੱਡੇ ਦੇ, ਤੁਹਾਡੇ ਤੱਕ ਦੇ ਅਸੀਂ ਆ ਤਸਵੀਰਾਂ ਦਿਖਾ ਰਹੇ ਹਾਂ। ਕੀ ਨਾਮ ਆ ਤੁਹਾਡਾ?
ਸੁਰਜੀਤ ਰਾਮ ਜੀ।
ਤੁਸੀਂ ਇੱਥੇ ਬੱਸ ਅੱਡੇ ਦੇ ਅੰਦਰ ਕੋਈ ਤੁਹਾਡਾ ਕੀ ਅਹੁਦਾ ਹੈ ਜਾਂ ਤੁਸੀਂ ਕੀ?
ਮੈਂ ਭੈਣ ਜੀ ਇੱਥੇ ਆਟੋ ਚਲਾਉਣਾ, ਮੈਨੂੰ ਅੱਠ ਦਸ ਸਾਲ ਹੋ ਗਏ ਜੀ। ਦੋ ਹਜ਼ਾਰ ਸੋਲਾਂ ਚ ਆਇਆ ਮੈਂ ਇਸ ਕੰਮ 'ਚ। ਪਹਿਲਾਂ ਮੈਂ ਉੱਥੇ ਪਿੰਡ ਦਾ ਕੰਮ ਕਰਦਾ, ਛੱਡੋ ਉਹਨੂੰ ਗੱਲ ਨੂੰ। ਪਰ ਜਦੋਂ ਅੱਡੇ ਜਾ ਕੇ ਦੇਖਦੇ ਹਾਂ ਅਸੀਂ, ਕੋਈ ਸਾਡੀ ਲੇਡੀਜ਼ ਆ ਰਹੀ ਆ, ਕੋਈ ਬੱਚਾ ਪੜ੍ਹਨ ਆ ਰਿਹਾ, ਉਹਦੀ ਕੋਈ ਸੇਫਟੀ ਹੈ ਨਹੀਂ ਇੱਥੇ।
ਸਭ ਤੋਂ ਫਸਟ ਤਾਂ ਇਹੀ ਆ। ਨਸ਼ੇੜੀ ਇੱਥੇ ਇੰਨੇ ਕਿਆ ਪੰਦਰਾਂ ਤੋਂ ਵੀਹ ਤੋਂ ਪੰਜਾਹ ਹੋ ਜਾਣ, ਉਹਨਾਂ ਨੂੰ ਜੇ ਅਸੀਂ ਕੋਈ ਕੁਛ ਕਹਿੰਦੇ, ਕਾਕਾ ਜਾਓ ਸਾਈਡ ਤੇ ਹੋ ਜਾਓ, ਬੱਚੇ ਖੜੇ ਆ, ਜਾਂ ਉਹਨੇ ਬੈਠਣਾ ਜਾਂ ਕੀ ਗੱਲ, ਉਹ ਉਲਟਾ ਅਸੀਂ ਤਾਂ ਇੱਥੇ ਰਹਿਣਾ, ਉਹ ਤਾਂ ਅਗਲੇ ਮੂੰਹ ਚਾਕੂ ਮਾਰਨੇ ਨੂੰ ਕਰਦੇ ਆ। ਅਸੀਂ ਕਈ ਵਾਰ ਪ੍ਰਸ਼ਾਸਨ ਨੂੰ ਕਹਿ ਹਟੇ, ਪੁਲਿਸ ਨੂੰ ਕਹਿ ਹਟੇ ਆ, ਉਹ ਕਹਿੰਦੇ ਸਾਨੂੰ ਫੋਨ ਕਰੋ। ਅਸੀਂ ਫੋਨ ਕਰਨੇ, ਅਸੀਂ ਫੋਨ ਕਰਕੇ ਅਸੀਂ ਖੁਦ ਫਸਣਾ।
ਮਤਲਬ ਕੋਈ ਇੱਥੇ ਬੱਸ ਅੱਡੇ ਦੀ ਕੋਈ ਸਾਰ ਲੈਣ ਆਇਆ, ਕੋਈ ਚੈਕਿੰਗ ਹੁੰਦੀ ਆ, ਕੋਈ ਇੱਥੇ ਅਹ, ਜਿਹੜਾ ਮੁਆਇਨਾ ਕਰਨ ਜਾਂ ਕੋਈ ਜਾਇਜ਼ਾ ਲੈਣ?
ਕੋਈ ਨਹੀਂ ਜੀ, ਕੋਈ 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 ਨਹੀਂ ਜੀ, ਕੋਈ ਕੋਈ ਆਉਂਦੇ ਆ ਜੀ, ਉਹ ਖਾਲੀ ਫੀਤਾ ਲੈ ਕੇ ਆਉਂਦੇ ਆ, ਨਾਪ ਕੇ ਚੱਲ ਜਾਂਦੇ ਇੱਦਾਂ ਦਾ ਕਰਕੇ, ਇੰਨਾ ਇੱਥੇ ਆਹ ਕਰਨਾ, ਇੱਥੇ ਮੁੜ ਕੇ ਉਹ ਆਹ ਨਿਸ਼ਾਨ ਲਾ ਜਾਂਦੇ ਆ। ਕੋਈ ਨਹੀਂ ਆਉਂਦਾ ਜੀ ਇੱਥੇ। ਤੁਸੀਂ ਉਹ ਗੰਦਾ ਨਾਲਾ ਵੀ ਦੇਖ ਸਕਦੇ ਜਿਹੜੀ ਪਰਲੇ ਪਾਸੇ ਮਾਰਕੀਟ ਆ, ਇੰਨਾ ਮੁਸ਼ਕ ਆਉਂਦਾ ਆ, ਇੰਨੀ ਬਦਬੂ ਆ, ਇੰਨੇ ਲਿਫਾਫਿਆਂ ਨਾਲ, ਕੋਈ ਸਾਫ ਸਫਾਈ ਦਾ ਕੋਈ ਅਰੇਂਜਮੈਂਟ ਹੈ ਨਹੀਂ ਭੈਣ ਜੀ।
ਅਸੀਂ ਆ ਕੇ ਦੇਖਿਆ ਆ ਕਿ ਆਹ ਡੰਪ ਬੜਾ ਕੂੜੇ ਦੇ ਢੇਰ ਲੱਗੇ ਹੋਏ ਆ ਬੱਸ ਅੱਡੇ ਅੱਡੇ ਦੇ ਅੰਦਰ, ਹਨਾ, ਤੇ ਇਹਨੂੰ ਕੋਈ ਚੱਕਣ ਦਾ ਕੋਈ ਪ੍ਰਬੰਧ ਹੈ ਨਹੀਂ, ਕੋਈ ਚੱਕਦੇ ਨਹੀਂ ਹੈਗੇ?
ਆਹ ਤਾਂ ਭੈਣ ਜੀ ਆਹ ਤਾਂ ਆਹ ਤਾਂ ਫੇਰ ਵੀ ਅੱਜ ਦੇਖ ਲਓ, ਆਹ ਖਾਲੀ ਤਾਂ ਲਿਫਾਫੇ ਦੀ ਇੱਥੇ ਤਾਂ ਇੰਨਾ ਮੁਸ਼ਕ, ਮੀਂਹ ਪੈਂਦਾ ਨਾ, ਤੁਸੀਂ ਨਹੀਂ ਆ ਸਕਦੇ, ਖੜ ਨਹੀਂ ਸਕਦੇ ਇੱਥੇ। ਅਸੀਂ ਜਿੱਦਾਂ ਸ਼ਾਮ ਨੂੰ ਪੂਰਾ ਗੰਦ ਹੈ ਜੀ ਇੱਥੇ। ਪੁਲਿਸ ਦਾ ਸਾਡੇ ਤੁਹਾਨੂੰ ਪਤਾ ਹੀ ਆ, ਪੁਲਿਸ ਦਾ ਸਾਡੇ ਦੇ ਹਾਲਾਤ ਕੀ ਆ। ਕੱਲ ਸਾਡੀ ਗੱਡੀ ਦਾ ਇੱਕ ਐਕਸੀਡੈਂਟ ਹੋਇਆ ਇੱਥੇ ਮਜਾਰੀ, ਤੁਸੀਂ ਚੈੱਕ ਕਰ ਸਕਦੇ ਜਾ ਕੇ, ਆਟੋ ਹੋਇਆ ਜੀ।
ਆਟੋ ਦਾ।
ਅਸੀਂ ਜ- ਗਏ ਆ ਥਾਣੇ ਇੱਥੋਂ ਸਾਰੇ ਬੰਦੇ, ਉਹਨਾਂ ਨੇ ਸਾਡੀ ਪਹਿਲੀ ਗੱਲ ਤਾਂ ਸਾਰ ਲਈ ਜਾਂ ਕਾਹਦੀ ਲੈਣ ਹੁੰਦੀ ਸਾਰ, ਉਹ ਜਿਹੜੇ ਬੰਦੇ ਨੇ ਜਾ ਕੇ ਪੁੱਛੇ ਨੇ, ਹਾਂਜੀ ਤੁਸੀਂ ਕਿੱਦਾਂ ਆਏ ਆ, ਕੀ ਗੱਲ ਆ, ਜੇ ਅਸੀਂ ਅੰਦਰ ਗਏ, ਤੁਸੀਂ ਬਾਹਰ ਬੈਠੋ ਜਾ ਕੇ ਜੀ। ਕਿਉਂ ਬਾਹਰ ਬੈਠੀਏ? ਤੁਹਾਡੇ ਕੋਲ ਅਸੀਂ ਕੰਪਲੇਂਟ ਕਰਨ ਆਏ ਆ, ਤੁਸੀਂ ਜਾ ਕੇ ਮੁਆਇਨਾ ਚੈੱਕ ਕਰੋ, ਤੁਸੀਂ ਦੇਖੋ ਸਹੀ ਕੁਛ।
ਕਹਿੰਦੇ ਨੇ ਕਿ ਆ- ਪੁਲਿਸ ਪ੍ਰਸ਼ਾਸਨ ਜਿਹੜਾ ਆਮ ਪਬਲਿਕ ਲਈ ਆ, ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮ ਸੁਣਨ ਲਈ ਅਹ, ਹੈਗੀ ਆ।
ਉਸ ਗਰੀਬ ਲਈ ਹੈ ਨਹੀਂ ਕੋਈ ਜੀ, ਗਰੀਬ ਲਈ ਕੋਈ ਨਹੀਂ ਹੈਗਾ, ਅਮੀਰਾਂ ਲਈ ਹੈ ਸਾਰੇ ਪੁਲਿਸ ਵਾਲੇ।
punjab ਸਰਕਾਰ ਦੇ ਵੱਲੋਂ ਜਿਹੜੇ ਲੱਖਾਂ ਕਰੋੜਾਂ ਰੁਪਏ ਇਸ ਬੱਸ ਅੱਡੇ ਨੂੰ, ਅ, ਬੱਸ ਸਟੈਂਡ ਦੀ ਬਿਲਡਿੰਗ ਵਾਸਤੇ ਜਿਹੜੇ ਦਿੱਤੇ ਗਏ ਸੀ, ਲੇਕਿਨ ਅੱਜ ਦੇ ਹਾਲਾਤ ਦੇਖ ਕੇ ਲੱਗਦਾ ਨਹੀਂ ਹੈ ਕਿ ਇੱਥੇ ਲੱਖਾਂ ਕਰੋੜਾਂ ਰੁਪਏ ਜਿਹੜੇ punjab ਸਰਕਾਰ ਦੇ ਵੱਲੋਂ ਇਸ ਬਿਲਡਿੰਗ ਤੇ, ਇਸ ਬੱਸ ਅੱਡੇ ਤੇ ਲਗਾਏ ਗਏ ਨੇ। ਇੱਥੇ ਅ, ਪਿੱਛੇ ਦੇ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਗਰਾਊਂਡ ਦੇ, ਘਾਹ ਜਿਹੜਾ ਹੋਇਆ ਹੋਇਆ ਹੈ, ਇੱਥੇ ਕੂੜੇ ਦੇ ਢੇਰ ਜਿਹੜੇ ਨੇ ਲੱਗੇ ਹੋਏ ਨੇ। ਅਸੀਂ ਤੁਹਾਨੂੰ ਤਸਵੀਰਾਂ ਅ, ਦ- ਤੁਹਾਡੇ ਤੱਕ ਜਿਹੜੀਆਂ ਜ਼ਰੂਰ ਦਿਖਾਵਾਂਗੇ ਕਿ ਕੀ ਹਾਲਾਤ ਨੇ ਇਸ ਬੱਸ ਅੱਡੇ ਦੇ, ਕਿ ਜਦੋਂ ਬਰਸਾਤਾਂ ਦੇ ਮੌਸਮ ਅ, ਹੁੰਦਾ ਹੈ ਤੇ ਇਸ ਬੱਸ ਅੱਡੇ ਦੇ ਵਿੱਚ ਜਿਹੜਾ ਤਿੰਨ ਤੋਂ ਚਾਰ ਫੁੱਟ ਤੱਕ ਜਿਹੜਾ ਆ ਪਾਣੀ ਜਿਹੜਾ ਖੜ ਜਾਂਦਾ ਹੈ, ਔਰ ਕੋਈ ਵੀ ਬੱਸਾਂ ਜਿਹੜੀਆਂ ਆ ਇਸ ਬੱਸ ਅੱਡੇ ਦੇ ਅੰਦਰ ਜਿਹੜੀ ਜਾਂ ਪ੍ਰਾਈਵੇਟ ਲੈ ਲਓ ਜਾਂ ਰੋਡਵੇਜ਼ ਦੀ ਬੱਸ ਹੈ, ਉਸ ਅੱਡੇ ਦੇ ਅੰਦਰ ਜਿਹੜੀ ਆ ਐਂਟਰ ਨਹੀਂ ਹੁੰਦੀ। ਬਾਹਰੋਂ ਬਾਹਰ ਜਿਹੜੀਆਂ ਬੱਸਾਂ ਜਿਹੜੀਆਂ ਨੇ ਉਹ ਲੰਘ ਜਾਂਦੀਆਂ ਨੇ, ਉੱਥੋਂ ਸਵਾਰੀਆਂ ਚੱਕਦੀਆਂ ਨੇ। ਤੇ ਲੇਕਿਨ ਇੱਕ ਗੱਲ ਇਹ ਵੀ ਹੈ ਕਿ ਲੱਖਾਂ ਕਰੋੜਾਂ ਰੁਪਏ ਜਿਹੜਾ ਆ ਉਹ ਜਿਹੜਾ ਸਿਰਫ ਕਾਗਜ਼ਾਂ ਤੱਕ ਹੀ ਰਹਿ ਗਿਆ ਆ। ਤੁਹਾਨੂੰ ਇੱਥੇ ਕਿਤੇ ਵੀ ਲੱਗਿਆ ਹੋਇਆ ਪੈਸਾ ਦਿਖਾਈ ਨਹੀਂ ਦੇ ਰਿਹਾ, ਨਜ਼ਰ ਨਹੀਂ ਆ ਰਿਹਾ। ਜਿਹੜੀ ਆਮ ਪਬਲਿਕ ਹੈ, ਆਮ ਜਿਹੜੀਆਂ ਸਵਾਰੀਆਂ ਨੇ, ਉਹ ਕਾਫੀ ਜਿਹੜੀਆਂ ਇੱਥੇ ਪਰੇਸ਼ਾਨ ਹੁੰਦੀਆਂ ਨੇ ਇਸ ਬੱਸ ਅੱਡੇ ਦੇ ਅੰਦਰ। ਬੱਸਾਂ ਵੀ ਜਿਹੜੀਆਂ ਨੇ, ਪਿੰਡਾਂ ਵਾਲੀਆਂ ਬੱਸਾਂ ਵੀ ਜਿਹੜੀਆਂ ਕਾਊਂਟਰ ਤੇ ਨਹੀਂ ਲੱਗਦੀਆਂ। ਅਹ ਬਾਹਰੋਂ ਬਾਹਰ ਤੁਹਾਨੂੰ ਦੇ- ਦੇਖ ਸਕਦੇ ਹੋ ਕਿ ਸਿਰਫ ਇੱਥੇ ਕਾਊਂਟਰ ਬਣੇ ਹੋਏ ਨੇ ਬੱਸ ਅੱਡੇ ਦੇ ਅੰਦਰ, ਲੇਕਿਨ ਉਸ ਕਾਊਂਟਰ ਤੇ ਬੱਸਾਂ ਨਹੀਂ ਖਲੋਤੀਆਂ।
ਬੱਸਾਂ ਜਿਹੜੀਆਂ ਨੇ ਬਾਹਰੋਂ ਬਾਹਰ ਸਵਾਰੀਆਂ ਨੂੰ ਚੱਕਦੀਆਂ ਨੇ ਔਰ ਕਾਊਂਟਰ ਤੇ ਤੁਸੀਂ ਦੇਖ ਸਕਦੇ ਹੋ ਕਿ ਆਟੋਆਂ ਦਾ ਇੱਕ ਅੱਡਾ ਬਣ ਕੇ ਰਹਿ ਚੁੱਕਾ ਹੈ। ਆਟੋ ਜਾਂ ਤੁਹਾਨੂੰ ਟੈਕਸੀ ਸਟੈਂਡ ਦੇ ਇੱਥੇ ਤੁਹਾਨੂੰ ਕਬਜ਼ਾ ਦੇਖਣ ਨੂੰ ਮਿਲ ਰਿਹਾ ਹੈ ਕਿ ਸਿਰਫ ਆਟੋ ਤੇ ਟੈਂਪੂ ਜਾਂ ਟੈਕਸੀਆਂ ਖੜੀਆਂ ਦਿਖਾਈ ਨੇ, ਜਿਹੜੇ ਕਾਊਂਟਰ ਨੇ ਉਹ ਖਾਲੀ ਜਿਹੜੇ ਨੇ ਤੁਹਾਨੂੰ ਨਜ਼ਰ ਆ ਰਹੇ ਨੇ। ਇੱਥੇ ਕੋਈ ਵੀ ਬੱਸ ਕਾਊਂਟਰ ਤੇ ਲੱਗੀ ਨਹੀਂ ਹੋਈ। ਸੋ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਜੇਕਰ ਇਹ ਕਾਊਂਟਰ, ਇਹ ਬੱਸ ਅੱਡਾ ਬਣਾਇਆ ਗਿਆ ਹੈ ਤੇ ਫਿਰ ਬੱਸਾਂ ਜਿਹੜੀਆਂ ਨੇ ਕਾਊਂਟਰ ਤੇ ਕਿਉਂ ਨਹੀਂ ਲੱਗਦੀਆਂ? ਸਵਾਰੀਆਂ ਜਿਹੜੀਆਂ ਨੇ ਉਹ ਇੱਥੇ ਪਰੇਸ਼ਾਨ ਹੁੰਦੀਆਂ ਨੇ, ਬੱਸਾਂ ਦੇ ਲਈ ਨਹੀਂ ਮਿਲਦੀਆਂ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਵੇਟਿੰਗ ਹਾਲ ਜਿਹੜਾ ਆ ਉਹ ਵੀ ਨਹੀਂ ਹੈ ਕਿ ਸਵਾਰੀਆਂ ਜਿਹੜੀਆਂ ਇੰਨੀ ਗਰਮੀ ਦੇ ਵਿੱਚ ਜਾਂ ਫਿਰ ਧੁੱਪ ਦੇ ਵਿੱਚ ਬੈਠ ਕੇ ਵੇਟ ਕਰ ਸਕਣ ਬੱਸਾਂ ਦੇ ਲਈ। ਔਰ ਇਹ ਵੀ ਹੈ ਕਿ ਬਾਥਰੂਮਾਂ ਦੇ ਤੁਸੀਂ ਪਬਲਿਕ ਟਾਇਲਟ ਬਾਥਰੂਮ ਦੇ ਹਾਲ ਤੁਹਾਡੇ ਤੱਕ ਤਸਵੀਰਾਂ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ। ਸੋ ਆਮ ਪਬਲਿਕ ਲਈ ਪਾਣੀ ਜਿਹੜਾ ਆ, ਪੀਣ ਦੇ ਲਈ ਪਾਣੀ ਦਾ ਵੀ ਪ੍ਰਬੰਧ ਨਹੀਂ ਹੈ। ਸੋ ਇਹ ਬਹੁਤ ਵੱਡੀ ਗੱਲ ਹੈ ਕਿ ਆਮ ਪਬਲਿਕ ਇੰਨੀ ਗਰਮੀ ਦੇ ਵਿੱਚ ਜਦੋਂ ਇੱਥੇ ਆਉਂਦੀ ਹੈ ਤਾਂ ਇਹ ਸਾਰੇ ਪ੍ਰਬੰਧ ਇੱਥੇ ਨਹੀਂ ਹਨ। ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਕਿ ਅੱਡੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਕੋਈ ਸਵਾਰੀਆਂ ਜਿਹੜੀਆਂ ਨਹੀਂ ਹੈਗੀਆਂ, ਉਹ ਜਿਹੜੀਆਂ ਬਾਹਰ ਬੱਸਾਂ ਜਿਹੜੀਆਂ ਨੇ ਰੋਡਵੇਜ਼ ਜਾਂ ਪ੍ਰਾਈਵੇਟ ਚੰਡੀਗੜ੍ਹ ਤੋਂ ਜਿਹੜੀਆਂ ਅੰਮ੍ਰਿਤਸਰ ਜਾਂਦੀਆਂ ਨੇ, ਉਹ ਬਾਹਰੋਂ ਬਾਹਰ ਸਵਾਰੀਆਂ ਨੂੰ ਉੱਥੋਂ ਚੁੱਕਦੀਆਂ ਨੇ। ਬੱਸ ਅੱਡੇ ਦੇ ਵਿੱਚ ਕੋਈ ਬੱਸ ਜਿਹੜੀ ਆ ਐਂਟਰ ਨਹੀਂ ਹੁੰਦੀ। ਬਰਸਾਤ ਦੇ ਮੌਸਮ ਵਿੱਚ ਇਸੇ ਹੀ ਬੱਸ ਅੱਡੇ ਦੇ ਅੰਦਰ ਜਿਹੜਾ ਤਿੰਨ ਤੋਂ ਚਾਰ ਫੁੱਟ ਪਾਣੀ ਖੜ ਜਾਂਦਾ ਹੈ ਔਰ ਇਵੇਂ ਲੱਗਦਾ ਹੈ ਕਿ ਜਿਹੜਾ ਕਰੋੜਾਂ ਰੁਪਈਆ ਉਸ ਪਾਣੀ ਦੇ ਅੰਦਰ ਡੁੱਬ ਚੁੱਕਾ ਹੈ। ਬੱਸ ਅੱਡੇ ਦੀਆਂ ਜਿਹੜੀਆਂ ਅੰਦਰ ਦੁਕਾਨਾਂ ਨੇ ਉਹ ਵੀ ਬਿਲਕੁਲ ਬੰਦ ਪਈਆਂ ਨੇ, ਜਿੱਥੋਂ ਕਿ ਬੱਸ ਅੱਡੇ ਨੂੰ ਜਿਹੜੀ ਆ ਆਮਦਨ ਹੁੰਦੀ ਹੈ ਜਾਂ ਪੈਸਾ ਆਉਂਦਾ ਹੈ, ਕਿਰਾਏ ਤੇ ਚੜ੍ਹਦੀਆਂ ਨੇ, ਉਹ ਵੀ ਜਿੰਦਰੇ ਹੀ ਲੱਗੇ ਤੁਹਾਨੂੰ ਦਿਖਾਈ ਦੇਣਗੇ। ਸੋ ਇਹ ਤੁਹਾਨੂੰ ਬੱਸ ਅੱਡੇ ਦੇ ਅੰਦਰਲੇ ਦ੍ਰਿਸ਼ ਦਿਖਾਏ ਨੇ ਔਰ ਤੁਹਾਨੂੰ ਬਾਹਰ ਵੀ ਲੈ ਕੇ ਚੱਲਦੇ ਹਨ ਕਿ ਬੱਸ ਅੱਡੇ ਦੇ ਬਾਹਰ ਦਾ ਜਿਹੜਾ ਕੀ ਹਾਲ ਹੈ, ਉਹ ਵੀ ਤੁਹਾਡੇ ਤੱਕ ਜ਼ਰੂਰ ਤਸਵੀਰਾਂ ਜਿਹੜੀਆਂ ਅਸੀਂ ਸਾਂਝੀਆਂ ਕਰਾਂਗੇ ਔਰ ਪਬਲਿਕ ਤੋਂ ਵੀ ਗੱਲ ਕਰਾਵਾਂਗੇ, ਉਹਨਾਂ ਦਾ ਵੀ ਪੁੱਛਾਂਗੇ ਸਵਾਰੀਆਂ ਨੇ ਵੀ ਕੀ ਜਿਹੜੇ ਉਹਨਾਂ ਨੂੰ ਪਰੇਸ਼ਾਨੀਆਂ ਜਿਹੜੀਆਂ ਇਸ ਬੱਸ ਅੱਡੇ ਦੇ ਅੰਦਰ ਜਿਹੜੀਆਂ ਉਹਨਾਂ ਨੂੰ ਆਉਂਦੀਆਂ ਨੇ। ਸੋ ਪਰ ਇੱਕ ਗੱਲ ਇਹ ਵੀ ਹੈ ਕਿ ਦੇਖਣ ਵਾਲੀ ਹੈ ਕਿ ਸਰਕਾਰਾਂ ਜਿਹੜੀਆਂ ਨੇ ਇਸ ਵੱਲ ਧਿਆਨ ਕਿਉਂ ਨਹੀਂ ਦੇ ਰਹੀਆਂ। ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਇੱਥੇ ਦੇ ਐਮਐਲਏ ਬਣ ਕੇ ਰਹਿ ਵੀ ਚੁੱਕੇ ਨੇ, ਬਣ ਕੇ ਵੀ ਗਏ ਨੇ, ਲੇਕਿਨ ਕਿਸੇ ਨੇ ਇਸ ਮੁੱਦੇ ਵੱਲ ਤਵੱਜੋ ਨਹੀਂ ਦਿੱਤੀ ਕਿ ਇਸ ਬੱਸ ਅੱਡੇ ਨੂੰ ਜਿਹੜੀ ਆ ਨੁਹਾਰ ਜਿਹੜੀ ਇਸ ਦੀ ਬਦਲੀ ਜਾਏ। ਗੱਲਾਂ ਕਰਨ ਨੂੰ ਵੋਟਾਂ ਦੇ ਸਮੇਂ ਤਾਂ ਵੱਡੇ ਵੱਡੇ ਵਾਅਦੇ ਕਰ ਦਿੱਤੇ ਜਾਂਦੇ ਨੇ, ਲੇਕਿਨ ਵਿਕਾਸ ਕਾਰਜ ਜਿਹੜੇ ਆ ਉਹ ਕਿਤੇ ਵੀ ਸਾਨੂੰ ਇਸ ਬੰਗਾ ਸ਼ਹਿਰ ਵਿੱਚ ਦਿਖਾਈ ਨਹੀਂ ਦੇ ਰਿਹਾ। ਸੋ ਬਹੁਤ ਵੱਡੀ ਗੱਲ ਹੈ ਕਿ ਕਾਗਜ਼ਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਨਾਂ ਤੇ ਵੱਡੀਆਂ ਵੱਡੀਆਂ ਗ੍ਰਾਂਟਾਂ, ਲੱਖਾਂ ਕਰੋੜਾਂ ਰੁਪਏ ਜਿਹੜੇ ਨੇ ਉਹ ਕਾਗਜ਼ਾਂ ਦੇ ਵਿੱਚ ਪਾ ਦਿੱਤੇ ਜਾਂਦੇ ਨੇ, ਕਾਗਜ਼ਾਂ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਸ਼ੋਅ ਕਰ ਦਿੱਤੇ ਜਾਂਦੇ ਨੇ, ਲੇਕਿਨ ਪੈਸਾ ਜਿਹੜਾ ਲੱਗਾ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ। ਸੋ ਤੁਹਾਨੂੰ ਬੱਸ ਅੱਡੇ ਦੇ ਬਾਹਰ ਦੇ ਦ੍ਰਿਸ਼ ਵੀ ਦਿਖਾਉਂਦੇ ਆ, ਦੇ ਜਿਹੜੇ ਇੱਕ ਕੰਡਕਟਰ ਨੇ ਉਹਨਾਂ ਨਾਲ ਵੀ ਗੱਲ ਕਰਾਉਂਦੇ ਆ, ਦੇਖਦੇ ਹਾਂ ਕਿ ਬੱਸ ਅੱਡੇ ਦੇ ਅੰਦਰ ਜਿਹੜੀ ਬੱਸ ਕਿਉਂ ਨਹੀਂ ਐਂਟਰ ਕਰਦੇ।
ਸਰ ਇੱਕ ਮਿੰਟ ਹੋਲਡ ਰੱਖੀ, ਹੋਲਡ, ਪੱਤਰਕਾਰ ਹੈ। ਸਰ, ਮੈਨੂੰ ਆਪ ਨਹੀਂ ਪਤਾ ਹੈਗਾ ਵੀ ਕਿਉਂ ਨਹੀਂ ਲੈ ਕੇ ਜਾਂਦੇ।
ਬੱਸ ਅੱਡਾ ਬਣਿਆ ਹੈ ਪਰ ਸਵਾਰੀਆਂ ਤੁਸੀਂ ਬਾਹਰ ਕੱਢਦੇ ਹੋ ਅੱਡਾ।
ਬ- ਮੈਂ ਇੱਕ ਇੱਕ ਮਿੰਟ, ਇੱਕ ਮਿੰਟ ਮੈਡਮ, ਦੇਖੋ, ਇਹ ਗੱਲ ਅੱਡੇ ਵਾਲੇ ਨੂੰ ਪੁੱਛੋ, ਮੇਰੀ ਬੱਸ ਇੱਥੇ ਕਿਵੇਂ ਜਾਊ? ਇਹ ਤਾਂ ਇਹਨਾਂ ਨੂੰ ਪਤਾ, ਜਿਨ੍ਹਾਂ ਨੂੰ ਕੀ ਪਤਾ ਕਾਹਤੋਂ ਨਹੀਂ ਜਾਂਦੇ। ਆਹ ਦੇਖ ਲਓ, ਬੱਸ ਖਟੜਾ ਬੱਸ ਖੜੀ ਹੈ ਮੇਰੀ ਤਾਂ। ਮਨਪ੍ਰੀਤ ਸਿੰਘ।
ਮਤਲਬ ਇਹ ਤਾਂ ਤੁਸੀਂ ਮੰਨਦੇ ਹੋ ਕਿ ਬੱਸ ਅੱਡਾ ਬਿਲਕੁਲ ਹੈ ਹੀ ਨਹੀਂ, ਇਸ ਕੰਡੀਸ਼ਨ ਹਾਲਾਤ ਨੇ ਕਿ ਬੱਸ
ਬੱਸ ਅੱਡਾ ਮੈਡਮ ਜੀ, ਸਾਨੂੰ ਤਾਂ ਬੱਸ ਅੱਡੇ ਦਾ ਨਹੀਂ ਪਤਾ ਹੈ ਕਿਹੜੇ ਬੱਸ ਲੈ। ਮੈਂ ਤਾਂ ਇੱਥੋਂ ਆਈ ਸਵਾਰੀਆਂ ਲਾਹ ਕੇ ਚੜਾਉ ਕੇ ਲੈ ਜਾਂਦੇ ਆ, ਇੱਥੋਂ ਹੀ ਚੱਕ ਲੈਂਦੇ ਆ ਜਾਂਦੇ ਆ।
ਇੱਥੋਂ ਚੱਕ ਲੈਂਦੇ ਹੋ ਤੇ ਇੱਥੇ ਉਤਾਰ।
ਬੱਸ ਅੱਡਾ ਤਾਂ ਚਮਕਦਾ ਵੀ ਨਹੀਂ ਹੈ ਕਿੱਥੇ ਬੱਸ ਅੱਡਾ।
ਤੋ ਦੇਖੋ, ਕੰਡਕਟਰ ਦਾ ਵੀ ਇਹੀ ਕਹਿਣਾ ਹੈ ਕਿ ਬੱਸ ਸਾਨੂੰ ਦੱਸਿਆ ਜਾਵੇ ਕਿ ਬੱਸ ਅੱਡਾ ਹੈ ਕਿਹੜਾ ਆ, ਸੋ ਅਸੀਂ ਬੱਸਾਂ ਕਿੱਧਰ ਦੀ ਐਂਟਰ ਕਰੀਏ ਔਰ ਕਿੱਧਰ ਦੀ ਐਗਜ਼ਿਟ ਕਰੀਏ। ਸੋ ਜੇਕਰ ਅੱਡਾ ਵਧੀਆ ਦਿਖੇ ਬਣਿਆ ਹੋਇਆ ਤਾਂ ਇਹ ਵੀ ਬੱਸਾਂ ਜਿਹੜੀਆਂ ਅੰਦਰ ਦੀ ਘੁੰਮ ਕੇ ਬੱਸ ਅੱਡੇ ਦੇ ਵਿੱਚ ਦੀ ਸਵਾਰੀਆਂ ਚੱਕਣ ਔਰ ਉੱਥੋਂ ਦੀ ਕਾਊਂਟਰ ਤੇ ਜਿਹੜੀਆਂ ਬੱਸਾਂ ਲਗਾਈਆਂ ਜਾਣਗੀਆਂ, ਲਾਈਆਂ ਜਾਣ। ਸੋ ਇਹ ਵੀ ਅਪੀਲ ਆ ਕਿ ਆਪਾਂ ਇੱਕ ਕਹਿਣਾ ਚਾਹੁੰਦੇ ਆ ਕਿ ਬੱਸ ਅੱਡੇ ਵੱਲ ਜਿਹੜਾ ਆ ਉਹ ਜ਼ਰੂਰ ਧਿਆਨ ਦਿੱਤਾ ਜਾਵੇ। ਨਵਾਂ ਸ਼ਹਿਰ ਤੋਂ ਫਗਵਾੜਾ, ਜਲੰਧਰ, ਅੰਮ੍ਰਿਤਸਰ ਜਾਣ ਦੇ ਲਈ ਬੱਸਾਂ ਇੱਥੇ ਬਾਹਰ ਖਲੋਤੀਆਂ ਨੇ ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਸਵਾਰੀਆਂ ਦੇ ਲਈ ਇੱਥੇ ਗਰਮੀ ਦੇ ਵਿੱਚ ਕੋਈ ਵੀ ਬੈਠਣ ਦੇ ਲਈ ਜਗ੍ਹਾ ਨਹੀਂ ਹੈ, ਕੋਈ ਸ਼ੈੱਡ ਨਹੀਂ ਹੈ ਕਿ ਗਰਮੀ ਦੇ ਵਿੱਚ ਸਵਾਰੀਆਂ ਜਿਹੜੀਆਂ ਨੇ ਬਾਹਰ ਧੁੱਪ ਵਿੱਚ ਖੜੀਆਂ, ਬਜ਼ੁਰਗ ਮਾਤਾਵਾਂ ਭੈਣਾਂ ਜਿਹੜੀਆਂ ਨੇ ਬਾਹਰ ਧੁੱਪ ਦੇ ਵਿੱਚ ਖੜ ਕੇ ਬੱਸਾਂ ਦੀ ਵੇਟ ਕਰਦੀਆਂ ਨੇ। ਪਰੇਸ਼ਾਨੀ ਜਿਹੜੀ ਉਹਨਾਂ ਨੂੰ ਕਾਫੀ ਆਉਂਦੀ ਹੈ, ਦਿੱਕਤ ਆਉਂਦੀ ਹੈ। ਬੱਚੇ ਵੀ ਜਿਹੜੇ ਨੇ ਏਦਾਂ ਦੀ ਤਪਦੀ ਗਰਮੀ ਦੇ ਵਿੱਚ ਬਾਹਰ ਖੜ ਕੇ ਹੀ ਜਿਹੜਾ ਬੱਸਾਂ ਦੀ ਵੇਟ ਕਰਦੇ ਨੇ। ਉਹਨਾਂ ਲਈ ਕੋਈ ਵੇਟਿੰਗ ਹਾਲ ਨਹੀਂ ਹੈ ਔਰ ਕੋਈ ਪਾਣੀ ਪੀਣ ਦੇ ਲਈ ਪਾਣੀ ਦਾ ਪ੍ਰਬੰਧ ਨਹੀਂ ਹੈ, ਇੱਥੇ ਕੋਈ ਵਾਸ਼ਰੂਮ ਦਾ ਇੱਥੇ ਪ੍ਰਬੰਧ ਨਹੀਂ ਹੈ, ਇੱਥੇ ਕੋਈ ਸ਼ੈੱਡ ਤੱਕ ਨਹੀਂ ਹੈ ਕਿ ਜਿਹੜਾ ਕੋਈ ਆ ਛਾਵੇਂ ਖੜ ਕੇ ਜਿਹੜੀ ਆ ਬੱਸ ਦੀ ਵੇਟ ਕਰ ਸਕੇ। ਇਹ ਕਾਫੀ ਵੱਡੀ ਜਿਹੜੀ ਪ੍ਰੋਬਲਮ, ਸਮੱਸਿਆ ਜਿਹੜੀ ਆ ਬੰਗਾ ਸ਼ਹਿਰ ਦੇ ਵਾਸੀਆਂ ਨੂੰ, ਆਮ ਪਬਲਿਕ ਨੂੰ ਜਿਹੜੀ ਇੱਥੇ ਆ ਰਹੀ ਆ। ਅਸੀਂ ਤਸਵੀਰਾਂ ਤੁਹਾਡੇ ਤੱਕ ਜਿਹੜੀਆਂ ਇਹ ਸਾਂਝੀਆਂ ਕਰ ਰਹੇ ਆ, ਤਸਵੀਰਾਂ ਦਿਖਾ ਰਹੇ ਆ ਕਿ ਸਵਾਰੀਆਂ ਜਿਹੜੀਆਂ ਨੇ ਕਿਸ ਤਰ੍ਹਾਂ ਖੱਜਲ ਖੁਆਰ ਹੋ ਰਹੀਆਂ ਨੇ ਇੱਥੇ ਬੱਸਾਂ ਦੇ ਲਈ, ਬੱਸਾਂ ਦੀ ਵੇਟ ਦੇ ਲਈ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮਨ ਕੁਮਾਰ।
ਤੁਸੀਂ ਇੱਥੇ ਮਤਲਬ ਤੁਹਾਡਾ ਕੀ ਆਉਂਦਾ ਹੈ, ਤੁਸੀਂ ਕੀ ਕਾਰਗੁਜ਼ਾਰੀ ਕਰਦੇ ਹੋ?
ਇੱਥੇ ਮੈਂ ਪਰਚੀਆਂ ਕੱਟਦਾ ਬੱਸਾਂ ਦੀ।
ਤਾਂ ਦੇਖਣ ਵਿੱਚ ਆਇਆ ਹੈ ਕਿ ਜਿਹੜੀਆਂ ਬੱਸਾਂ ਨੇ ਉਹ ਬਾਹਰੋਂ ਬਾਹਰ ਨਿਕਲ ਜਾਂਦੀਆਂ ਨੇ, ਬੱਸਾਂ ਜਿਹੜੀਆਂ ਆ ਬੱਸ ਅੱਡੇ ਦੇ ਅੰਦਰ ਐਂਟਰ ਕਿਉਂ ਨਹੀਂ ਕਰਦੀਆਂ, ਉੱਥੇ ਕਾਊਂਟਰ ਤੇ ਕਿਉਂ ਨਹੀਂ ਲੱਗਦੀਆਂ?
ਐਂਟਰ ਐਂਟਰ ਜਗ੍ਹਾ ਮੈਡਮ ਘੱਟ ਆ ਅੰਦਰ। ਅੰਦਰ ਟੈਂਪੂਆਂ ਦੇ ਕਾਊਂਟਰ ਆ, ਵੱਡੀਆਂ ਬੱਸਾਂ ਅੰਦਰ ਵੜਦੀਆਂ, ਬੱਸਾਂ ਨਹੀਂ, ਜਗ੍ਹਾ ਹੈ ਨਹੀਂ ਬੱਸਾਂ ਨੂੰ।
ਮਤਲਬ ਇਹ ਧਿਆਨ ਜਿਹੜਾ ਕਦੀ ਤੁਸੀਂ ਕਿਸੇ ਤੱਕ ਲਿਆਉਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਇਹ ਰੋਡਵੇਜ ਵਾਲੇ ਆਏ ਸੀਗੇ, ਜਿੱਦਾਂ ਰੋਡਵੇਜ ਅੱਡੇ ਬੰਦੇ ਆ, ਉਹ ਆਏ ਸੀਗੇ ਤੇ ਉਹਨਾਂ ਨੂੰ ਜਿੱਦਾਂ ਉਹਨਾਂ ਨੇ ਸ਼ਹਿਰ ਤੋਂ ਬਾਹਰ ਇੱਧਰ ਬਣਾਉਣ ਦੀ ਕੋਸ਼ਿਸ਼ ਕੀਤੀ, ਜਗ੍ਹਾ ਦੇਖੀ ਹੋਣੀ ਉਹਨਾਂ ਨੇ, ਨਹੀਂ ਗੱਲ ਬਣੀ, ਇੱਧਰ ਦੇਖੀ ਗੱਲ ਨਹੀਂ ਬਣੀ, ਫਿਰ ਉਹ ਚਲ ਗਏ। ਫਿਰ ਉਹ ਦੋ ਵਾਰੀ ਮੇਰੇ ਤੋਂ ਆ ਕੇ ਗਏ ਆ ਵੀ ਮੈਨੂੰ ਵੀ ਨਾਲ ਲੈ ਗਏ, ਪਰ ਗੱਲ ਬਣੀ ਨਹੀਂ ਉਹਨਾਂ ਤੋਂ।
ਮਤਲਬ ਆਮ ਪਬਲਿਕ ਜਿਹੜੀ ਆ ਉਹਨਾਂ ਨੂੰ ਕਿੰਨੀਆਂ ਪਰੇਸ਼ਾਨੀਆਂ, ਦਿੱਕਤਾਂ ਆ ਰਹੀਆਂ ਨੇ ਗਰਮੀ ਦੇ ਵਿੱਚ ਕਿ ਬੈਠਣ ਦੀ ਜਗ੍ਹਾ ਨਹੀਂ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ।
ਬਹੁਤ ਜ਼ਿਆਦਾ ਮੈਡਮ, ਮਾੜੀ ਵੀ ਨਹੀਂ ਹੈਗੀ ਅੱਡੇ 'ਚ ਬੈਠਣ ਨੂੰ।
ਬੈਠਣ ਨੂੰ ਜਗ੍ਹਾ ਤਾਂ ਮਾੜੀ ਵੀ ਨਹੀਂ ਹੈਗੀ ਇੱਥੇ, ਨਾ ਪਾਣੀ ਆ, ਨਾ ਬੈਠਣ ਨੂੰ ਜਗ੍ਹਾ, ਨਾ ਕੋਈ ਲੈਟਰਿਨ ਬਾਥਰੂਮ ਹੈ।
ਨਾ ਤੇ ਆਪੇ ਦੇਖ ਲਓ ਤੁਸੀਂ ਇੱਧਰ, ਨਾ ਬੈਠਣ ਨੂੰ ਜਗ੍ਹਾ ਆ, ਬੈਠਣ ਨੂੰ ਆ ਬਣਾਏ ਆ, ਉਹ ਤੇ ਇਹ ਸੈੱਟ ਹੈ ਨਹੀਂ ਜੀ,
ਬਿਲਕੁਲ ਬਿਲਕੁਲ, ਇਹ ਤਾਂ ਸ਼ਾਇਦ ਨਹੀਂ ਕੋਈ ਹੈ। ਤੇ ਜੇ ਕੋਈ ਬਜ਼ੁਰਗ ਨੇ ਤਾਂ ਫੇਰ ਕਦੀ ਇੱਥੇ।
ਫਰਕ ਪੈ।